कुछ छोटी मोटी रिकवरीज हुई हैं, अ, नशा का भी हुआ है और नशा से रिलेटेड जो अ, और क्राइम्स होता है, लोग अ, मोटरसाइकिल चोरी करते हैं, उस तरह की रिकवरी भी हुई है।
जी। तो फिलहाल सर, अगर सर्च की बात करें, आज लुधियाना में किस किस जगह पे चल रहा है सर?
आज लुधियाना में नहीं, पूरे पंजाब में अलग अलग जगह हो रहा है।
जी।
और अ, लुधियाना में आप जहां हम लोग जहाँ खड़े हैं, ये घोड़ा कॉलोनी जिसको कहते हैं, वहाँ है।
जी।
और अ, दूसरा एरिया कौन सा है वो?
सर, हमारा वो छावनी मोहल्ला।
छावनी मोहल्ला, छावनी मोहल्ला और घोड़ा कॉलोनी, दो जगह हो रहा है।
तो फिलहाल सर, अभी अगर बात करें लुधियाना के अलावा, जो सर यहाँ पे एक तलवंडी गांव का पता चला कि लाडोवाल के नज़दीक है, कहते कि वहाँ पर भी बहुत ज़्यादा ड्रग।
देखिए, ऐसा है, हर बार अलग अलग एरिया पे स्ट्रेस दिया जाता है।
जी सर।
एक कंसंट्रेटेड ऑपरेशन है जिसमें कि हम एक एरिया में चेक करके उस एरिया को कंट्रोल करने की कोशिश करते हैं। तो आज ये दो एरिया को सिलेक्ट किया गया है। आप जिन एरियाज़ की बात कर रहे हैं, वो आगे के ऑपरेशंस में कवर किए जाएंगे।
जी सर।
ਅੰਬੇਡਕਰ ਕਲੋਨੀ ਹੈ ਜੀ, ਇਹਨੂੰ ਇੱਕ ਬੜਾ ਹੀ ਮਹਾਨ ਪੁਰਸ਼ ਦੇ ਨਾਮ ਤੇ ਕਲੋਨੀ ਬਣੀ ਹੈ, ਜਿਹਨੂੰ ਅਸੀਂ ਬਹੁਤ ਖਰਾਬ ਕੀਤਾ ਹੋਇਆ ਵਾ, ਸਾਡੇ ਹੀ ਬੰਦਿਆਂ ਨੇ ਖਰਾਬ ਕੀਤਾ ਹੋਇਆ। ਇੱਥੇ ਜਿਹੜਾ ਕਿ ਨਸ਼ਾ ਵਿਕਦਾ ਹੈ ਨਾ, ਉਹਦੇ ਕਾਰਨ ਚੰਗੇ ਵੀ ਬਦਨਾਮ ਹੋ ਰਹੇ ਆ ਜੀ।
ਜੀ। ਜੀ।
ਔਰ ਚੰਦ ਬੰਦੇ ਆ ਜਿਨ੍ਹਾਂ ਨੇ ਨਸ਼ਾ ਇੱਥੇ ਸ- ਵੇਚਦੇ ਆ। ਅਸੀਂ ਚਾਹੁੰਦੇ ਆ ਵੀ ਇਹ ਜਿਹੜੇ ਪੁਲਿਸ ਨੇ ਇਹ ਕੰਮ ਕੀਤਾ ਹੈ ਨਾ, ਇਹ ਬਹੁਤ ਅੱਛਾ ਕੀਤਾ ਹੈ।
ਜੀ।
ਅਸੀਂ ਇਹ ਵੀ ਚਾਹੁੰਦੇ ਆ ਕਿ ਅਸੀਂ ਇਹਨਾਂ ਦਾ ਸਾਥ ਵੀ ਦਿੰਦੇ ਹਾਂ ਅਸੀਂ ਪੁਲਿਸ ਦਾ, ਕੋਈ ਐਸੀ ਗੱਲ ਨਹੀਂ।
ਜੀ।
ਅਸੀਂ ਉਹਨਾਂ ਨੂੰ ਕਹਿੰਦੇ ਭਾਈ ਤੁਸੀਂ ਤਲਾਸ਼ੀ ਕਰੋ, ਔਰ ਅਸੀਂ ਕਹਿੰਦੇ ਵੀ ਜਿਹੜੇ ਵਧੀਆ ਬੰਦੇ ਉਹਨਾਂ ਦੇ ਘਰਾਂ 'ਚ ਨਾ ਵੜੋ, ਜਿਹੜੇ ਕਰਦੇ ਉਹਨਾਂ ਦੇ ਘਰੇ ਜੋ ਮਰਜ਼ੀ ਕਰੋ, ਅਸੀਂ ਤਿਆਰ ਆ ਤੁਹਾਡੇ ਨਾਲ, ਐਗਰੀ।
ਤੇ ਸਰ, ਇਹ ਵੀ ਪਤਾ ਚੱਲਿਆ ਵਾ, ਕਈ ਕੁਝ ਤੁਹਾਡੇ ਲੋਕ ਦੱਸਦੇ ਸੀ ਵੀ ਨਸ਼ਾ ਤਸਕਰਾਂ ਨੂੰ ਪਹਿਲਾਂ ਹੀ ਪਤਾ ਚੱਲ ਜਾਂਦਾ।
ਪਤਾ ਚੱਲ ਜਾਂਦਾ ਜੀ, ਉਹ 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 ਖਬਰ ਮਿਲ ਜਾਂਦੀ ਉਹਨਾਂ ਨੂੰ, ਕਿਉਂਕਿ ਉਹਨਾਂ ਦੀ ਸੈਟਿੰਗਾਂ ਨੇ। ਠੀਕ ਹੈ ਜੀ, ਅਸੀਂ ਦੱਸਦੇ ਹਾਂ ਵੀ ਉਹ ਉਹਨਾਂ ਦੀਆਂ ਗੱਡੀਆਂ ਦੇ ਵਿੱਚ ਆ ਕੇ ਬਹਿ ਜਾਂਦੇ ਆ ਮੁਲਾਜ਼ਮ, ਘੰਟਾ ਘੰਟਾ ਬੈਠੇ ਰਹਿੰਦੇ ਆ, ਗੱਲਾਂ ਬਾਤਾਂ ਕਰਦੇ ਆ, ਕਰਕੇ ਉਸ ਤੋਂ ਬਾਅਦ ਚੁੱਪ ਆਰਾਮ ਨਾਲ ਨਿਕਲਦਾ ਨਿ-
ਕਿਤੇ ਨਾ ਕਿਤੇ ਫਿਰ ਇਹ ਲੱਗਦਾ ਨਹੀਂ ਵੀ ਇਦਾਂ ਦੀ ਚੈਕਿੰਗ ਦਾ ਕੀ ਫਾਇਦਾ?
ਕੋਈ ਫਾਇਦਾ ਨਹੀਂ ਜੀ, ਕੋਈ ਫਾ- ਹੁਣ ਹੁਣ ਦੇਖੋ, ਜਿਹੜੀ ਇਹ ਜਿਹੜੀ ਚੈਕਿੰਗ ਹੋਣੀ ਚਾਹੀਦੀ ਸੀ, ਜਿਹੜੀ ਕਿ ਰਾਤ ਦੇ ਟਾਈਮ ਹੋਣੀ ਚਾਹੀਦੀ ਸੀ, ਤੇ ਤਾਂ ਦੋ ਢਾਈ ਤਿੰਨ ਦੇ ਵਿੱਚ ਇਹ ਆਏ ਉਸ ਟਾਈਮ ਆ ਜਿਸ ਟਾਈਮ ਬੰਦੇ ਉੱਠ ਕੇ ਨਿਕਲ ਜਾਂਦੇ ਆ ਉਹ ਆਪਣੇ।
ਵੀ ਜੇ ਪਹਿਲਾਂ ਹੀ ਬੰਦਿਆਂ ਨੂੰ ਦੱਸ ਕੇ ਬਾਅਦ ਚੋਂ ਆਪਾਂ ਚੈਕਿੰਗ ਕਰਨਾ ਜਾਂਦੇ।
ਹੁਣ ਤੁਸੀਂ ਦੇਖੋ ਵੀ ਚਿੱਟੇ ਵਾਲੇ ਜਿਹੜੇ ਆਂਦੇ ਆ, ਉਹ ਇਸ ਤਰ੍ਹਾਂ ਆਂਦੇ ਜਿੱਦਾਂ ਕਿਸੇ ਦੇ ਰਿਸ਼ਤੇਦਾਰ ਘਰ- ਰਿਸ਼ਤੇਦਾਰ ਦੇ ਘਰੇ ਨਹੀਂ ਜਾਂਦੇ।
ਜੀ ਜੀ।
ਇੱਥੋਂ ਗੇਟ ਤੋਂ ਇੱਦਾਂ ਵੜਦੇ ਆ, ਉਹ ਗਏ ਅਗਲੇ।
ਕਈ ਵਾਰ ਤਾਂ ਕਹਿੰਦੇ ਉਰੇ ਦੀ ਵੀਡੀਓ ਬੜੀਆਂ ਵਾਇਰਲ ਹੋਈਆਂ, ਲੋਕ ਕੋਠੇ ਤੇ ਖੜ ਕੇ ਉਹ ਉਹ ਚਿੱਟਾ ਵੇਚਦੇ ਆ।
ਵਾਇਰਲ ਹੋਈਆਂ ਜੀ, ਹੋਈਆਂ ਹੋਈਆਂ ਜੀ, ਹੋਈਆਂ ਜੀ, ਹੋਈਆਂ, ਵਾਇਰਲ ਹੋਈਆਂ ਨੇ, ਵੀਡੀਓ ਵਾਇਰਲ ਹੋਈਆਂ ਨੇ। ਉਹਦੇ 'ਚ ਵੀ ਸਾਡਾ ਨਾਮ ਆਇਆ, ਮੇਰੇ ਬੇਟੇ ਦਾ ਨਾਮ ਆ ਗਿਆ। ਚਿੱਟੇ ਵਾਲੇ ਹੀ ਮੇਰੇ ਬਦਨਾਮ ਕਰ ਦਿੰਦੇ ਅੱਗਿਓਂ ਵੀ ਇਹਨਾਂ ਨੇ ਵੀਡੀਓ ਬਣਾਈ ਆ। ਫਿਰ ਮੈਨੂੰ ਧਮਕੀ ਆਈ ਸੀ ਵੀ ਗੋਲੀ ਮਾਰਾਂਗੇ ਤੈਨੂੰ, ਤੈਨੂੰ ਗੋਲੀ ਮਾਰਾਂਗੇ, ਜਿੱਥੇ ਕਿ ਮੈਂ ਕਮਿਸ਼ਨਰ ਸਾਹਿਬ ਨੂੰ ਮਿਲਿਆ ਵੀ, ਮੈਂ ਕਮਿਸ਼ਨਰ ਸਾਹਿਬ ਨੂੰ ਫਿਰ ਮੈਂ ਐਪਲੀਕੇਸ਼ਨ ਵੀ ਲਾਈ, ਉਹਦੀ ਕਾਰਵਾਈ ਵੀ ਹੋਈ। ਠੀਕ ਹੈ ਜੀ, ਉਹਦੇ ਵਿੱਚ ਅਹ, ਅਹ, ਕਿਉਂਕਿ ਜੇ ਉਹ ਕਹਿੰਦੇ ਮੈਂ ਸਾਨੂੰ ਸਾਡਾ ਬਿਜ਼ਨਸ ਛੇੜਦਾ ਹੈ, ਅਸੀਂ ਛੇੜਦੇ ਨਹੀਂ ਆ। ਤੁਸੀਂ ਭਾਈ ਕਰਨਾ ਤਾਂ ਕਿਤੇ ਬਾਹਰ ਜਾਇਆ ਕਰੋ, ਮੁਹੱਲੇ ਨੂੰ ਬਦਨਾਮ ਨਾ ਕਰੋ।
ਠੀਕ।
ਅਸੀਂ।